ਸਰਹੰਦ ਪਹੁੰਚੇ ਆ ਤੇ ਸਾਹਿਬਜ਼ਾਦੇ ਛੋਟੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਸਾਹਿਬ, ਸਾਹਿਬਜ਼ਾਦਾ ਅਕਾਲੀ ਬਾਬਾ ਫਤਿਹ ਸਿੰਘ ਸਾਹਿਬ ਜੀ, ਇਹਨਾਂ ਦੀ ਤੀਸਰੀ ਪੇਸ਼ੀ ਆ ਤੇਰਾਂ ਪੋਹ ਵਾਲੇ ਦਿਨ। ਤੇ ਤੇਰਾਂ ਪੋਹ ਵਾਲੇ ਦਿਨ ਸੂਬਾ ਸਰਹੰਦ ਕਹਿੰਦਾ ਏ, ਕਹਿੰਦਾ ਵੀ ਬੱਚਿਓ ਤੁਹਾਡੇ ਕੋਲ ਹੁਣ ਸਾਡੇ ਧਰਮ ਨੂੰ ਅਪਣਾਉਣ ਤੋਂ ਬਜਾਏ ਕੋਈ ਰਾਸਤਾ ਨਹੀਂ ਬਚਦਾ। ਉਹਦਾ ਕਾਰਨ ਤੁਹਾਡੇ ਭਰਾ ਚਮਕੌਰ ਦੇ ਵਿੱਚ ਕਤਲ ਹੋ ਚੁੱਕੇ ਨੇ, ਤੁਹਾਡਾ ਬਾਪ ਕਤਲ ਕਰ ਦਿੱਤਾ ਗਿਆ। ਤੇ ਸਾਰਿਆਂ ਨੇ ਖੁਸ਼ੀ ਦੇ ਵਿੱਚ ਮੁਸਕਰਾਇਆ ਏ। ਸਾਹਿਬਜ਼ਾਦਿਆਂ ਨੇ ਬਚਨ ਕੀਤਾ ਏ, ਕਹਿੰਦੇ ਸੂਬਿਆ ਜੇ ਤੂੰ ਇਹ ਗੱਲ ਸੱਚ ਬੋਲਦਾ ਏ, ਵੈਸੇ ਤੇਰੇ ਉੱਤੇ ਯਕੀਨ ਨਹੀਂ, ਤੂੰ ਝੂਠਾ ਮਕਾਰ ਬੰਦਾ ਏ, ਪਰ ਜੇ ਤੂੰ ਸੱਚ ਬੋਲ ਰਿਹਾ ਏ ਕਿ ਗੁਰੂ ਪਿਤਾ ਨੂੰ ਸ਼ਹੀਦ ਕਰ ਦਿੱਤਾ ਤੇ ਲਿਆ ਖਾਂ ਅਸੀਂ ਵੀ ਉਸ ਜਰਨੈਲ ਦੇ, ਉਸ ਬਹਾਦਰ ਦੇ, ਉਸ ਸੂਰਬੀਰ ਦੇ ਦਰਸ਼ਨ ਕਰ ਲਈਏ ਜਿਹਨੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉੱਤੇ ਵਾਰ ਕੀਤਾ ਹੋਵੇ, ਲਿਆ ਖਾਂ ਦੇਖੀਏ। ਜੇ ਉਹ ਬੰਦਾ ਨਹੀਂ ਹੈਗਾ ਤੇ ਘੱਟੋ ਘੱਟ ਉਹ ਸ਼ਸਤਰ ਦੇ ਹੀ ਦਰਸ਼ਨ ਕਰਾ ਦੇ ਜਿਹੜਾ ਪਾਤਸ਼ਾਹ ਦੇ ਉੱਤੇ ਚੱਲਿਆ ਹੋਵੇਗਾ, ਜਿਹੜਾ ਗੁਰੂ ਪਿਤਾ ਦੇ ਉੱਤੇ ਸ਼ਸਤਰ ਚੱਲਿਆ ਉਸੇ ਦੇ ਦਰਸ਼ਨ ਕਰਾ ਦੇ। ਸੂਬਾ ਕਹਿੰਦਾ, ਸੂਬਾ ਸਰਹੰਦ ਬੋਲਦਾ, ਕਹਿੰਦਾ ਨਾ ਉਹ ਸ਼ਸਤਰ, ਨਾ ਉਹ ਹਥਿਆਰ ਤੇ ਨਾ ਉਹ ਬੰਦਾ, ਤੁਹਾਨੂੰ ਸਬੂਤ ਪੇਸ਼ ਕਰਨਾ ਏ। ਸਬੂਤ ਦੇ ਵਜੋਂ ਇਸ਼ਾਰਾ ਕੀਤਾ ਤੇ ਇੱਕ ਸੁਨਹਿਰੀ ਥਾਲੀ ਦੇ ਵਿੱਚ ਰੇਸ਼ਮ ਦੇ ਕੱਪੜੇ ਦੇ ਵਿੱਚ ਲਪੇਟ ਕੇ ਇੱਕ ਸਿਰ ਲਿਆਂਦਾ ਗਿਆ। ਦੋਨੋਂ ਸਾਹਿਬਜ਼ਾਦਿਆਂ ਨੇ ਸੀਸ ਝੁਕਾਇਆ ਏ। ਸੁੱਚਾਨੰਦ ਬੋਲਦਾ, ਕਹਿੰਦਾ ਤੁਸੀਂ ਤਾਂ ਕਹਿੰਦੇ ਸੀ ਅਸੀਂ ਸਿਰ ਨਹੀਂ ਝੁਕਾਉਂਦੇ ਕਿਸੇ ਨੂੰ, ਤੁਸੀਂ ਤਾਂ ਸਿਰ ਨਹੀਂ ਸੀ ਝੁਕਾਉਂਦੇ, ਫਿਰ ਇੱਥੇ ਕਿਉਂ ਝੁਕਾਇਆ? ਤੇ ਸਾਹਿਬਜ਼ਾਦਿਆਂ ਨੇ ਪ੍ਰਤੱਖ ਕੀਤਾ ਏ, ਪ੍ਰਮਾਣ ਦਿੱਤਾ, ਕਹਿੰਦੇ ਇਹ ਇੱਕ ਸ਼ਹੀਦ ਦਾ ਸਿਰ ਆ, ਇਸ ਕਰਕੇ ਇਹਨੂੰ ਸਿਰ ਝੁਕਾਇਆ ਗਿਆ। ਜਦੋਂ ਕੱਪੜਾ ਲਾਹਿਆ ਗਿਆ ਤੇ ਸਾਹਿਬਜ਼ਾਦੇ ਮੁਸਕਰਾਏ ਨੇ। ਸੂਬਾ ਕਹਿੰਦਾ ਵੀ ਕਿਹੋ ਜਿਹੇ ਨਦਾਨ ਬੱਚੇ ਆ, ਆਪਦੇ ਬਾਪ ਦਾ ਸਿਰ ਦੇਖ ਕੇ ਤੇ ਹੱਸਦੇ ਪਏ ਆ। ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਜਵਾਬ ਦਿੱਤਾ, ਕਹਿੰਦੇ ਸੂਬਿਆ ਨਿਆਣਿਆਂ ਵਾਲੀਆਂ ਗੱਲਾਂ 'ਚ ਤਾਂ ਤੂੰ ਪਿਆ ਏ, ਜਿਹੜਾ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪਹਿਚਾਨ ਨਹੀਂ ਸਕਦਾ ਤੇ ਉਹਨਾਂ ਨੂੰ ਮਾਰਨ ਦੀਆਂ ਸਕੀਮਾਂ ਘੜੀ ਫਿਰਦਾ ਏ। ਗੱਲ ਤੇਰੀ ਹੈ ਵੀ ਠੀਕ, ਜਿਹੜਾ ਉਹਨਾਂ ਨੂੰ ਪਹਿਚਾਨ ਜਾਂਦਾ ਏ ਉਹਦੀ ਜੁਰਤ ਨਹੀਂ ਪੈਂਦੀ ਕਿ ਉਹ ਚਰਨਾਂ ਤੋਂ ਉੱਪਰ ਨੂੰ ਚੁੱਕ ਕੇ ਦੇਖ ਲਵੇ। ਉਹਦੀ ਨਜ਼ਰ ਦੇ ਵਿੱਚ ਇੰਨੀ ਹਿੰਮਤ ਨਹੀਂ ਕਿ ਪਾਤਸ਼ਾਹ ਦੇ ਗੁਰੂ ਪਿਤਾ ਦੇ ਚਿਹਰੇ ਵੱਲ ਨੂੰ ਤੱਕ ਲਵੇ। ਤੇ ਜਿਹੜਾ ਪਹਿਚਾਨ ਨਹੀਂ ਸਕਦਾ ਉਹਦੇ ਮਨ ਦੇ ਵਿੱਚ ਇਹੋ ਜਿਹੇ ਵਲਵਲੇ ਉੱਠਣੇ ਤਾਂ ਸੁਭਾਵਿਕ ਆ, ਠਾਈ ਚੱਲ। ਇਹ ਪਿਆਰੇ ਭਾਈ ਸੰਗਤ ਸਿੰਘ ਸਾਹਿਬ ਜੀ ਦਾ ਸਿਰ ਆ। ਤੇ।